ਸਿੰਘ ਸੰਧੂ ਜਿਹੜੇ ਤੁਹਾਡੇ ਉਥੋਂ ਇੱਕ ਮੁੱਖ ਜਿਹੜੇ ਨੇ ਆਗੂ ਸੀਗੇ, ਉੱਥੋਂ ਉਹ ਪਾਰਟੀ ਛੱਡ ਜਾਂਦੇ ਆ, ਲੰਬਾ ਸਮਾਂ ਉਹਨਾਂ ਨੇ ਉੱਥੇ ਤੁਹਾਡੀ ਪਾਰਟੀ ਦੇ ਵੱਲੋਂ ਹੀ ਰਾਜ ਵੀ ਕੀਤਾ, ਤਾਂ ਉਸ ਦੇ ਨਾਲ ਕੋਈ ਇਫੈਕਟ ਪਊਗਾ?
ਸੰਧੂ ਸਾਹਿਬ ਤਿੰਨ ਵਾਰੀ ਐਮਐਲਏ ਰਹੇ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਮਾਂ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਲਾਏ ਹੋਏ ਬੂਟੇ ਨੇ। ਜੇ ਅੱਜ ਪਾਰਟੀ ਨੂੰ ਧੋਖਾ ਦੇ ਕੇ ਜਾ ਕੇ ਸਿਰਫ ਸੱਤਾ ਦੇ ਲਾਲਚ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਖੜੇ ਹੋ ਗਏ ਨੇ, ਤਾਂ ਤੁਸੀਂ ਦੇਖਿਆ ਹੋਣਾ ਕਿ ਹਰਮੀਤ ਸੰਧੂ ਸਾਹਿਬ ਤਿੰਨ ਵਾਰੀ ਐਮਐਲਏ ਰਹੇ ਨੇ, ਪਰ ਨਾਲ ਕੋਈ ਗਿਆ ਨਹੀਂ, ਇਕੱਲੇ ਹੀ ਗਏ ਨੇ ਆਮ ਆਦਮੀ ਪਾਰਟੀ 'ਚ।
ਹੂੰ ਹੂੰ ਜੀ।
ਰੋਡ ਸ਼ੋਅ ਨੇ ਬਿਆਨ ਕਰਤਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਲੀਡਰਾਂ ਦਾ ਹਾਲ ਕੀ ਹੈ।
ਹੂੰ
ਤੁਸੀਂ ਦੇਖੋ ਵੀ ਕੱਲ ਰੋਡ ਸ਼ੋਅ ਦੇ ਵਿੱਚ ਪਹਿਲੀ ਗੱਲ ਤਾਂ ਤਰਨਤਾਰਨ ਦੀ ਪਬਲਿਕ ਤਾਂ ਗਈ ਹੋਈ ਨਹੀਂ, ਪੁਲਿਸ ਲਾ ਕੇ ਰੋਡ ਸ਼ੋਅ ਕੱਢਣਾ ਪਿਆ।
ਜੀ। ਹੂੰ
ਉਹਦੇ ਵਿੱਚ ਵੀ ਜਿਹੜਾ ਕੈਂਡੀਡੇਟ ਹੈ, ਮਤਲਬ ਅੱਜ ਜਿਹੜਾ ਦੂਲ੍ਹਾ ਹੈ, ਮੈਂ ਕਹਿੰਦਾ ਆਪਾਂ ਵਿਆਹ ਰੱਖਿਆ ਤੇ ਦੂਲ੍ਹੇ ਨੂੰ ਛੱਤ ਤੇ ਬੈਠਣ ਤੱਕ ਦੀ ਜਗ੍ਹਾ ਨਹੀਂ, ਨਾਲ ਲਮਕ ਕੇ ਰੋਡ ਸ਼ੋਅ ਕਰਨਾ ਪਿਆ।
ਜੀ ਜੀ ਜੀ,
ਜਵਾਬ ਦੇਣਾ।
ਤੇ ਤੁਹਾਡੀ ਵੀ ਉਹ ਫੋਟੋ ਵੀ ਬੜੀ ਵਾਇਰਲ ਹੋਈ ਹੈ ਜਿਹੜੀ ਤੁਸੀਂ ਪਾਈ।
ਬਿਲਕੁਲ, ਮੈਂ ਦੋਨੋਂ ਪਾਸੇ ਫਰਕ ਦਿਖਾਇਆ ਕਿ ਅਕਾਲੀ ਦਲ ਦੇ ਵਿੱਚ ਕਿੰਨਾ ਮਾਣ ਸਤਿਕਾਰ ਸੀ, ਬਰਾਬਰ ਕੀ ਵਿੱਚ ਬਿਠਾਇਆ ਜਾਂਦਾ ਸੀ।
ਜੀ। ਹੂੰ ਧੱਕੇ ਦੀ ਗੱਲ ਹੁੰਦੀ ਹੈ ਕਿ ਅਕਾਲੀ ਦਲ ਦੇ ਨਾਲ ਜਿਮਨੀ ਚੋਣ ਦੇ ਵਿੱਚ ਧੱਕਾ ਕੀਤਾ ਜਾ ਰਿਹਾ, ਉੱਥੇ ਹਰ ਸੰਭਵ ਕੋਸ਼ਿਸ਼ ਆ ਜਿਹੜੀ ਉਹ ਮੌਜੂਦਾ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਅਸੀਂ ਜਿੱਤਣਾ ਹੈ, ਉਹ ਸਾਰਾ ਮਸਲਾ ਕੀ ਸੀ?
dsp ਸੁਖਬੀਰ ਸਿੰਘ ਤੇ dsp ਜਗਜੀਤ ਸਿੰਘ, ਬਿਲਕੁਲ ਕੋਡ ਆਫ ਕੰਡਕਟ ਤੋਂ ਪਹਿਲਾਂ ਇਹਨਾਂ ਨੂੰ ਦੁਬਾਰਾ ਉੱਥੇ ਲਿਆ ਕੇ ਲਾਇਆ ਜਾਂਦਾ।
ਜੀ।
ਮੈਂ ਚੀਫ ਇਲੈਕਟੋਰਲ ਪੰਜਾਬ ਨੂੰ ਕਿਹਾ ਕਿ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਹੈ ਕਿ ਜੇ ਕੋਈ ਅਫਸਰ ਇੱਕ ਪਾਰਟਿਕੂਲਰ ਏਰੀਏ ਦੇ ਵਿੱਚ 3 ਸਾਲ ਤੋਂ ਵੱਧ ਸਮਾਂ ਉਹਨੇ ਲਾਇਆ ਤੇ ਹੁਣ ਉੱਥੇ ਚੋਣਾਂ ਹੋ ਰਹੀਆਂ ਨੇ, ਉਹ ਅਫਸਰ ਉੱਥੇ ਨਹੀਂ ਲੱਗ ਸਕਦਾ ਔਰ ਇਹ ਧੱਕੇਸ਼ਾਹੀ ਕਰਨਗੇ।
ਹੂੰ ਜੀ। ਹੂੰ ਹੂੰ
ਇਹ ਮੈਂ 13 ਅਕਤੂਬਰ ਨੂੰ ਜਾ ਕੇ ਸਿਬਿਨ ਸੀ ਸਾਹਿਬ ਨੂੰ ਦੱਸਿਆ ਆਇਆ ਸੀ ਕਿ ਉੱਥੇ ਹੁਣ ਆਹ ਕੁਝ ਸ਼ੁਰੂ ਹੋਏਗਾ, ਕਿਉਂਕਿ ਜਦੋਂ ਬੰਦੇ ਘਰ ਦੇ ਲਾ ਲਏ, ਰਿਸ਼ਤੇਦਾਰੀਆਂ ਵੀ ਨੇ ਆਪਸ 'ਚ।
ਜੀ। ਜੀ।
ਸਾਡੇ ਕੈਂਡੀਡੇਟ ਹੈ ਤਰਨਤਾਰਨ ਦੇ ਸੁਖਵਿੰਦਰ ਕੌਰ ਰੰਧਾਵਾ ਬੀਬੀ ਜੀ, ਉਹਨਾਂ ਦੀ ਬੇਟੀ ਹੈ ਕੰਚਨਪ੍ਰੀਤ, ਉਹਦੇ ਤੇ ਪਰਚਾ।
ਜੀ। ਜੀ।
ਮਤਲਬ ਪੰਜਾਬ 'ਚ ਲੜਾਈ ਲੜਨੀ ਮਰਦਾਂ ਵਾਂਗੂ ਲੜੋ, ਕਿਸੇ ਨੇ ਧੀਆਂ ਭੈਣਾਂ ਤੇ ਵੀ ਪਰਚੇ ਦਿੱਤੇ ਨੇ।
ਹੂੰ
ਇਹ ਸਰਕਾਰ ਇੰਨੀ ਗਿਰ ਗਈ ਹੈ ਕਿ ਹੁਣ ਧੀਆਂ ਭੈਣਾਂ ਤੇ ਪਰਚੇ ਦੇਊਗੀ।
ਹੂੰ ਜੀ।
ਜਿਹੜਾ ਵੀ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਸੋਚਦਾ ਹੈ, ਇਹ ਕਿਸੇ ਨੂੰ ਵਹਿਮ ਨਹੀਂ ਹੋਣਾ ਚਾਹੀਦਾ।
ਜੀ।
ਇਹ ਮੁੱਖ ਮੰਤਰੀ Bhagwant Mann, ਆਮ ਆਦਮੀ ਪਾਰਟੀ ਦੀ ਸਰਕਾਰ, ਉੱਥੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸੰਧੂ, ਉੱਥੇ ਦੀ ਐਸਐਸਪੀ ਡਾਕਟਰ ravjotkaurgrewal, ਇਹ ਦੋ dsp ਤੇ ਹੋਰ ਅਫਸਰ, ਇਹ ਵਹਿਮ ਨਾ ਰੱਖੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਡਰਾ ਲੈਣਗੇ।
ਜੀ। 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 ਤੇ ਕਲੇਰ ਸਾਹਿਬ, ਤੁਹਾਡੇ ਕਹਿਣ ਦੇ ਮੁਤਾਬਕ ਹਜੇ ਤੱਕ ਤੁਸੀਂ ਤਰਨਤਾਰਨ ਗਏ ਨਹੀਂ, ਤੁਸੀਂ ਅਜਿਹੀਆਂ ਕਿਹੜੀਆਂ ਸਪੀਚਾਂ ਦਿੰਦੇ ਹੋ ਜਿਹਦੇ ਨਾਲ ਉੱਥੇ ਜਿਹੜੇ ਲੋਕ ਭੜਕਦੇ ਆ, ਤੁਹਾਡੇ ਖਿਲਾਫ ਸ਼ਿਕਾਇਤ ਵੀ ਪਹੁੰਚ ਗਈ ਹੈ?
ਦੇਖੋ, ਬੜੀ ਹਾਸੋਹੀਣੀ ਗੱਲ ਹੈ ਔਰ ਇੱਥੋਂ ਸਰਕਾਰ ਦੀ ਘਬਰਾਹਟ ਔਰ ਉਹਨਾਂ ਦੀ ਹਾਰ ਹੈ ਜਿਹੜੀ ਉਹਨਾਂ ਨੂੰ ਖੁਦ ਕੰਧ ਤੇ ਲਿਖੀ ਦਿਖ ਰਹੀ ਹੈ ਕਿ ਇੱਕ ਸ਼ਿਕਾਇਤ ਕਰਾਈ ਗਈ ਹੈ।
ਜੀ। ਹੂੰ
ਕਹਿੰਦੇ ਜੀ ਅਰਸ਼ਦੀਪ ਕਲੇਰ ਤੇ ਤਰਨਤਾਰਨ ਦੇ ਵਿੱਚ ਵੜਨ ਤੇ ਰੋਕ ਲਾਓ, 11 ਤਰੀਕ ਤੱਕ ਇਹ ਤਰਨਤਾਰਨ ਨਾ ਆਵੇ, ਕਿਉਂਕਿ ਇਹ ਵੱਖੋ ਵੱਖਰੀ ਥਾਵਾਂ ਤੇ ਮੀਟਿੰਗਾਂ ਕਰਕੇ ਲੋਕਾਂ ਨੂੰ ਉਕਸਾ ਰਿਹਾ।
ਜੀ। ਹੂੰ
ਔਰ ਫੈਕਟ ਆਫ the matter ਹੈ ਕਿ ਮੈਂ ਹਲੇ ਤਰਨਤਾਰਨ ਇੱਕ ਵਾਰ ਵੀ ਨਹੀਂ ਗਿਆ।
ਜੀ।
ਮੁੱਖ ਮੰਤਰੀ ਨੂੰ ਕੰਮ ਕਰਕੇ ਦਿਖਾਉਣਾ ਪੈਂਦਾ।
ਜੀ।
ਜੇ ਮੁੱਖ ਮੰਤਰੀ ਸੋਚਦੇ ਨੇ ਨਾ ਕਿ ਪੰਜਾਬੀ ਹੁਣ ਦੁਬਾਰਾ ਬੁੱਧੂ ਬਣ ਜਾਣਗੇ, ਮੁੱਖ ਮੰਤਰੀ ਸਾਹਿਬ ਅੱਜ ਦੇ ਐਸੇ ਪਹਿਲੇ ਮੁੱਖ ਮੰਤਰੀ ਬਣ ਗਏ ਨੇ ਜਿਨ੍ਹਾਂ ਨੂੰ ਪੰਜਾਬ ਨਫ਼ਰਤ ਕਰਦਾ। ਮੁੱਖ ਮੰਤਰੀ Bhagwant Mann ਸਾਹਿਬ ਕੀ ਸੋਚਦੇ ਨੇ ਕਿ ਪੰਜਾਬ ਨਹੀਂ ਦੇਖ ਰਿਹਾ ਚੀਜ਼ਾਂ ਨੂੰ?
ਹੂੰ
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਫਲਸਫਾ ਵੀ ਜੇ ਗੱਲਾਂ ਦਾ ਕੜਾਹ ਬਣਾਉਣਾ ਫਿਰ ਮਿੱਠਾ ਕਿਉਂ ਘੱਟ ਪਾਉਣਾ। ਇਹ ਕੜਾਹ ਬਣਾਉਂਦੇ ਬਣਾਉਂਦੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਐਸਾ ਕੜਾਹ ਛਕਾਉਣਾ, ਇਹ ਮੁੜ ਕੇ ਰਾਜਨੀਤੀ ਭੁੱਲ ਜਾਣ, ਇਹਨਾਂ ਨੂੰ ਕਿਸੇ ਨੇ ਵੜਨ ਨਹੀਂ ਦੇਣਾ ਪਿੰਡਾਂ 'ਚ।
ਕਲੇਰ ਸਾਹਿਬ, ਜਿੱਦਾਂ ਜਿਮਨੀ ਚੋਣਾਂ ਆਉਂਦੀਆਂ ਨੇ, ਪਹਿਲਾਂ ਸਿੰਗਲਾ ਸਾਹਿਬ ਦੀ ਵਾਰੀ ਆਉਂਦੀ ਹੈ, ਫਿਰ ਰਮਨ ਅਰੋੜਾ ਨੇ ਜਿਹੜੇ ਜਲੰਧਰ ਤੋਂ ਉਹ ਫੜੇ ਜਾਂਦੇ ਨੇ, ਤਾਂ ਹੁਣ ਫੇਰ ਜਿਮਨੀ ਚੋਣਾਂ ਆ ਰਹੀਆਂ ਨੇ। ਉਸ ਤੋਂ ਪਹਿਲਾਂ ਵੱਡਾ ਜਿਹੜਾ ਦੀਵਾਲੀ ਦੇ ਦਿਨ ਵੱਡਾ ਧਮਾਕਾ ਹੁੰਦਾ ਇੱਕ, ਇਹ ਚਾਹੇ ਉਹ AI ਕਹਿ ਰਹੇ ਨੇ, ਚਾਹੇ ਫਿਰ ਕਹਿ ਦਈਏ ਕਿ ਉਹ ਗਲਤ ਬਣਾਈ ਹੋਈ ਹੈ ਜੀ, ਇੱਕ ਵੀਡੀਓ ਵਾਇਰਲ ਹੁੰਦੀ ਹੈ, ਸੋਸ਼ਲ ਮੀਡੀਆ ਤੇ ਆਉਂਦੀ ਹੈ, ਜਗਮਨ ਸਮਰਾ ਉਹ ਵੀਡੀਓ ਜਾਰੀ ਕਰਦੇ ਨੇ, ਤੁਹਾਨੂੰ ਇਸ ਦੇ ਪਿੱਛੇ ਕੀ ਲੱਗਦਾ?
ਇਹ ਪੰਜਾਬ ਦੇ ਇਕੱਲੇ Bhagwant Mann ਸਾਹਿਬ ਦੀ ਇਕੱਲੀ ਗੱਲ ਨਹੀਂ, ਸਾਡੇ ਲੱਖ ਸਿਆਸੀ ਮਤਭੇਦ ਹੋ ਸਕਦੇ ਨੇ, ਇਹ ਪੰਜਾਬ ਦੀ ਮੁੱਖ ਮੰਤਰੀ ਦੀ ਚੇਅਰ ਤੇ ਉਹਦੀ ਕ੍ਰੈਡੀਬਿਲਟੀ ਦੀ ਗੱਲ ਹੈ।
ਹੂੰ ਜੀ ਜੀ
ਸੋ ਇਹ ਵੀਡੀਓ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ, ਇਹਦੀ ਜਾਂਚ ਕਰਕੇ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਜੇ ਉਹ ਫੇਕ ਹੈ, ਜੇ ਮੁੱਖ ਮੰਤਰੀ ਵਿਕਟਮ ਨੇ ਤਾਂ ਫਿਰ ਮੁੱਖ ਮੰਤਰੀ ਨੂੰ ਇਨਸਾਫ ਦਿਓ, ਜੇ ਉਹ ਵੀਡੀਓ ਰੀਅਲ ਹੈ ਤਾਂ ਪੰਜਾਬੀਆਂ ਨੂੰ ਜਾਣਨ ਦਾ ਹੱਕ ਹੈ ਕਿ ਵੀਡੀਓ ਹੈ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪੰਜਾਬ ਦੇ ਵਿੱਚ ਜਿਮਨੀ ਚੋਣ ਦਾ ਦੌਰ ਹੈ, ਸਾਰੀਆਂ ਪਾਰਟੀਆਂ ਦੇ ਵੱਲੋਂ ਜਿਮਨੀ ਚੋਣ ਦੇ ਉੱਤੇ ਆਪਣੀ ਆਪਣੀ ਜਿੱਤ ਦੇ ਦਾਅਵੇ ਕੀਤੇ ਜਾ ਰਹੇ ਨੇ। ਹਰ ਪਾਰਟੀ ਦੇ ਵੱਲੋਂ ਕੈਂਡੀਡੇਟ ਐਲਾਨੇ ਜਾ ਚੁੱਕੇ ਨੇ, ਜਿਨ੍ਹਾਂ ਨੇ ਆਜ਼ਾਦ ਤੌਰ ਤੇ ਆਪਣੀ ਕਿਸਮਤ ਅਜਮਾਉਣੀ ਸੀ ਉਹ ਵੀ ਅਖਾੜੇ ਦੇ ਵਿੱਚ ਆ ਚੁੱਕੇ ਨੇ। ਹੁਣ ਚੋਣ ਅਖਾੜਾ ਜਿਹੜਾ ਭਖਦਾ ਹੋਇਆ ਨਜ਼ਰ ਆ ਰਿਹਾ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਜੀ ਮੌਜੂਦ ਨੇ। ਕਲੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਲੇਰ ਸਾਹਿਬ, ਕਿੱਦਾਂ ਦਾ ਮਾਹੌਲ ਤਰਨਤਾਰਨ ਦੇ ਵਿੱਚ ਹੁਣ ਹੈਗਾ?
ਤਰਨ ਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੈ ਜੀ, ਉਹ ਇੱਕ ਪਾਸੜ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਧਰਮੀ ਫੌਜੀਆਂ ਦਾ ਉਹ ਪਰਿਵਾਰ ਹੈ, ਔਰ ਜਿਸ ਤਰੀਕੇ ਦਾ ਲੋਕ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ 'ਚ ਦਿਖਾ ਰਹੇ ਨੇ, ਤਾਂ ਤਰਨ ਤਾਰਨ ਇੱਕ ਗੇਮ ਚੇਂਜਰ ਹੋਏਗਾ ਤੇ ਸਰਕਾਰ ਨੂੰ ਲੋਕ ਸਬਕ ਸਿਖਾ ਦੇਣਗੇ ਕਿ ਝੂਠੇ ਵਾਅਦੇ ਦਾਅਵਿਆਂ ਦਾ ਹਸ਼ਰ ਕੀ ਹੁੰਦਾ, ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈ ਉਹ ਜਿੱਤ ਹਾਸਲ ਕਰੇਗਾ।
ਜੀ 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 ਜੀ। ਕਲੇਰ ਸਾਹਿਬ, ਜਿੱਦਾਂ ਹਮੇਸ਼ਾ ਤਰਨਤਾਰਨ ਸੀਟ ਜਿਹੜੀ ਉਹ ਪੰਥਕ ਝੁਕਾਅ ਦੇ ਵਿੱਚ ਰਹੀ ਆ, ਜ਼ਿਆਦਾਤਰ ਪੰਥਕ ਧਿਰਾਂ ਨੇ ਉੱਥੇ ਕਬਜ਼ਾ ਕੀਤਾ ਰੱਖਿਆ। ਉੱਥੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਲੰਬੇ ਸਮੇਂ ਤੇ ਉੱਥੇ ਕਾਬਜ਼ ਰਹੀ ਆ। ਤਾਂ ਹੁਣ ਜਿਹੜਾ ਧਰਮੀ ਫੌਜੀਆਂ ਨੂੰ ਤੁਹਾਡੇ ਵੱਲੋਂ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਪਰ ਦੂਜੇ ਪਾਸੇ ਗੱਲ ਕਰੀਏ ਜਿਹੜਾ ਅੰਮ੍ਰਿਤਪਾਲ ਦਾ ਧੜਾ, ਉਹਨਾਂ ਦੇ ਵੱਲੋਂ ਜਿਹੜਾ ਸੂਰੀਕਾਂਡ ਵਾਲਾ ਸੀਗਾ ਸੰਦੀਪ ਸੋਨੀ, ਉਹਦੇ ਭਰਾ ਨੂੰ ਟਿਕਟ ਦਿੱਤੀ ਗਈ ਆ। ਤਾਂ ਦੋਵੇਂ ਜਿਹੜੀਆਂ ਪੰਥਕ ਧਿਰਾਂ ਜਿਹੜੀਆਂ ਨੇ ਉਹ ਇੱਕ ਪਾਸੇ ਖੜ ਗਈਆਂ, ਆਹਮੋ ਸਾਹਮਣੇ ਹੋ ਗਈਆਂ। ਹੁਣ ਜਿਹੜੇ ਉੱਥੇ ਦੇ ਪੰਥਕ ਲੋਕ ਨੇ ਉਹ ਕਿੱਧਰ ਫੈਸਲਾ ਕਰਨਗੇ?
ਦੇਖੋ, ਦੇਸ਼ ਦਾ ਸੰਵਿਧਾਨ ਹਰ ਇੱਕ ਨੂੰ ਇਜਾਜ਼ਤ ਦਿੰਦਾ, ਹਰ ਇੱਕ ਪਾਰਟੀ ਆਪਣਾ ਕੈਂਡੀਡੇਟ ਖੜਾ ਕਰਦੀ ਹੈ, ਕੈਂਡੀਡੇਟ ਆਪਣੀ ਗੱਲ ਕਰਦਾ, ਸੋ ਕੋਈ ਵੀ ਚੋਣ ਲੜ ਸਕਦਾ। ਦਰਅਸਲ ਤਰਨ ਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੈ, ਉਹ ਪੰਜਾਬ ਦੇ ਵਿੱਚ 2027 ਦਾ ਟ੍ਰੇਲਰ ਹੋਏਗੀ, 2027 ਦੀ ਨੀਂਹ ਰੱਖੇਗੀ। ਔਰ ਹੁਣ ਜਿਹੜੇ ਪੰਜਾਬ ਦੇ ਲੋਕ ਨੇ, ਉਹ ਕਿਸੇ ਵੀ ਐਕਸਪੈਰੀਮੈਂਟ ਕਰਨ ਦੇ ਮੂਡ ਦੇ ਵਿੱਚ ਨਹੀਂ ਹੈਗੇ। ਪੰਜਾਬ ਦੇ ਲੋਕਾਂ ਨੇ ਪਹਿਲਾਂ ਕੈਪਟਨ ਸਾਹਿਬ ਦੀ ਗੱਲਾਂ ਚ ਆ ਕੇ, ਉਹਨਾਂ ਨੇ ਝੂਠੀ ਗੁਟਕਾ ਸਾਹਿਬ ਦੀ ਜਿਹੜੀ ਸਹੁੰ ਖਾਧੀ ਸੀ ਕਾਂਗਰਸ ਨੇ, ਉਹਦੇ ਵਿੱਚ ਆ ਕੇ ਕਾਂਗਰਸ ਨੂੰ ਵੋਟਾਂ ਪਾਤੀਆਂ। ਫਿਰ ਆ ਗਏ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੇ ਬੜਾ ਝੂਠ ਤੂਫਾਨ, ਬੜੇ ਵੱਡੀਆਂ ਗੱਲਾਂ ਕੀਤੀਆਂ, ਇਹਨਾਂ ਨੂੰ ਵੋਟਾਂ ਪਾਤੀਆਂ। ਹੁਣ ਪੰਜਾਬ ਬੜਾ ਫੋਕਸਡ ਹੈ। ਪੰਜਾਬ ਚਾਹੁੰਦਾ ਹੈ ਡਿਵੈਲਪਮੈਂਟ ਹੋਵੇ, ਪੰਜਾਬ ਚਾਹੁੰਦਾ ਉਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਹੋਵੇ, ਪੰਜਾਬ ਨੌਕਰੀਆਂ ਚਾਹੁੰਦਾ ਹੈ, ਪੰਜਾਬ ਖੇਡਾਂ ਦੀ ਤਰੱਕੀ ਚਾਹੁੰਦਾ ਹੈ। ਹੁਣ ਜਿੰਨੇ ਪੰਜਾਬ ਦੇ ਸਵਾਲ ਨੇ, ਇਹਨਾਂ ਦਾ ਇੱਕੋ ਜਵਾਬ ਹੈ, ਸ਼੍ਰੋਮਣੀ ਅਕਾਲੀ ਦਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਹੈ, ਕਿਉਂਕਿ ਜਦੋਂ ਵੀ ਪੀੜ ਪਈ ਹੈ ਤਾਂ ਆਪਣੇ ਹੀ ਪੰਜਾਬ ਦੇ ਨਾਲ ਖੜੇ ਨੇ, ਸ਼੍ਰੋਮਣੀ ਅਕਾਲੀ ਦਲ ਖੜਿਆ ਹੈ। ਚਾਹੇ ਹੜ੍ਹਾਂ ਦੀ ਗੱਲ ਕਰੀਏ, ਸਰਦਾਰ ਸੁਖਬੀਰ ਸਿੰਘ ਬਾਦਲ ਸਾਰੇ ਪੰਜਾਬ ਦੇ ਵਿੱਚ ਗਏ ਨੇ ਔਰ ਮੁੱਖ ਮੰਤਰੀ ਤੇ ਸਰਕਾਰ ਨਾਲੋਂ ਵੱਧ ਕੰਮ ਕੀਤਾ। ਸੋ ਹੁਣ ਲੋਕ ਕਿਸੇ ਐਕਸਪੈਰੀਮੈਂਟ ਦੇ ਮੂਡ 'ਚ ਨਹੀਂ, ਲੋਕ ਪੰਜਾਬ ਦੀ ਆਪਦੀ ਖੇਤਰੀ ਪਾਰਟੀ ਨੂੰ ਚਾਹੁੰਦੇ ਨੇ ਔਰ ਲੋਕਾਂ ਦਾ ਮੂਡ ਹੈ ਜਿਹੜਾ ਤਰਨ ਤਾਰਨ ਦਾ, ਉਹ ਹੁਣ 2027 ਦੀ ਨੀਂਹ ਰੱਖਣਾ ਤੇ ਬੜਾ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਉੱਥੇ ਵੱਡੀ ਲੀਡ ਨਾਲ ਜਿੱਤ ਰਿਹਾ।
ਜੀ, ਜੇ ਇੱਕ ਪਾਸੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵਿੱਚ ਹੁਣੇ-ਹੁਣੇ ਗਏ ਹਰਮੀਤ ਸਿੰਘ ਸੰਧੂ, ਜਿਹੜੇ ਤੁਹਾਡੇ ਉਥੋਂ ਇੱਕ ਮੁੱਖ ਜਿਹੜੇ ਨੇ ਆਗੂ ਸੀਗੇ, ਉੱਥੋਂ ਉਹ ਪਾਰਟੀ ਛੱਡ ਜਾਂਦੇ ਆ, ਲੰਬਾ ਸਮਾਂ ਉਹਨਾਂ ਨੇ ਉੱਥੇ ਤੁਹਾਡੀ ਪਾਰਟੀ ਦੇ ਵੱਲੋਂ ਹੀ ਰਾਜ ਵੀ ਕੀਤਾ, ਤਾਂ ਉਸ ਦੇ ਨਾਲ ਕੋਈ ਇਫੈਕਟ ਪਊਗਾ?
ਦੇਖੋ, ਹਰਮੀਤ ਸੰਧੂ ਸਾਹਿਬ ਤਿੰਨ ਵਾਰੀ ਐਮਐਲਏ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਮਾਂ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਲਾਏ ਹੋਏ ਬੂਟੇ ਨੇ। ਜੇ ਅੱਜ ਪਾਰਟੀ ਨੂੰ ਧੋਖਾ ਦੇ ਕੇ ਜਾ ਕੇ ਸਿਰਫ ਸੱਤਾ ਦੇ ਲਾਲਚ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਖੜੇ ਹੋ ਗਏ ਨੇ, ਤਾਂ ਤੁਸੀਂ ਦੇਖਿਆ ਹੋਣਾ ਕਿ ਹਰਮੀਤ ਸੰਧੂ ਸਾਹਿਬ ਤਿੰਨ ਵਾਰੀ ਐਮਐਲਏ ਰਹੇ ਲਏ, ਪਰ ਨਾਲ ਕੋਈ ਗਿਆ ਨਹੀਂ, ਇਕੱਲੇ ਹੀ ਗਏ ਨੇ ਆਮ ਆਦਮੀ ਪਾਰਟੀ 'ਚ। ਲੋਕਲ ਕੋਈ ਅਹੁਦੇਦਾਰ, ਕੋਈ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹਰਮੀਤ ਸੰਧੂ ਸਾਹਿਬ ਦੇ ਨਾਲ ਨਹੀਂ ਗਿਆ। ਇੱਕ ਗੱਲ ਬੜੀ ਸਪਸ਼ਟ ਹੈ, ਲੋਕ ਪਾਰਟੀਆਂ ਨਾਲ ਖੜੇ ਨੇ, ਵਰਕਰ ਕੈਡਰ ਹਮੇਸ਼ਾ ਪਾਰਟੀ ਨਾਲ ਖੜਾ ਹੁੰਦਾ। ਇਹ ਇੰਡੀਵਿਜੂਅਲ ਨੂੰ ਵਹਿਮ ਹੋ ਜਾਂਦਾ ਕਿ ਪਤਾ ਨਹੀਂ ਮੇਰੇ ਨਾਲ ਕਿੰਨੇ ਕੁ ਲੋਕ ਨੇ। ਲੋਕ ਪਾਰਟੀ ਨੂੰ ਤਰਜੀਹ ਦਿੰਦੇ ਨੇ ਔਰ ਜਿਹੜੇ ਤਿੰਨ ਵਾਰੀ ਐਮਐਲਏ ਰਹਿ ਲਏ, ਅੱਜ ਆਮ ਆਦਮੀ ਪਾਰਟੀ 'ਚ ਜਾ ਕੇ ਇੱਕ ਚੋਣ ਨਹੀਂ ਜਿੱਤੀ ਜਾਣੀ। ਔਰ ਜੋ ਕੱਲ ਰੋਡ ਸ਼ੋਅ ਨਿਕਲਿਆ, ਰੋਡ ਸ਼ੋਅ ਨੇ ਬਿਆਨ ਕਰਤਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਲੀਡਰਾਂ ਦਾ ਹਾਲ ਕੀ ਹੈ। ਤੁਸੀਂ ਦੇਖੋ ਵੀ ਕੱਲ ਰੋਡ ਸ਼ੋਅ ਦੇ ਵਿੱਚ ਪਹਿਲੀ ਗੱਲ ਤਾਂ ਤਰਨਤਾਰਨ ਦੀ ਪਬਲਿਕ ਤਾਂ ਗਈ ਹੋਈ ਨਹੀਂ, ਪੁਲਿਸ ਲਾ ਕੇ ਰੋਡ ਸ਼ੋਅ ਕੱਢਣਾ ਪਿਆ। ਉਹਦੇ ਵਿੱਚ ਵੀ ਜਿਹੜਾ ਕੈਂਡੀਡੇਟ ਹੈ, ਮਤਲਬ ਅੱਜ ਜਿਹੜਾ ਦੂਲ੍ਹਾ ਹੈ, ਮੈਂ ਕਹਿੰਦਾ ਆਪਾਂ ਵਿਆਹ ਰੱਖਿਆ ਤੇ ਦੂਲ੍ਹੇ ਨੂੰ ਛੱਤ ਤੇ ਬੈਠਣ ਤੱਕ ਦੀ ਜਗ੍ਹਾ ਨਹੀਂ, ਨਾਲ ਲਮਕ ਕੇ ਰੋਡ ਸ਼ੋਅ ਕਰਨਾ ਪਿਆ।
ਜੀ ਜੀ
ਤਾਂ ਲੋਕ ਸਮਝਦੇ ਨੇ ਕਿ ਇਹਨਾਂ ਨੇ ਫਿਰ ਸਾਡਾ ਕੀ ਸਵਾਦ ਦੇਣਾ।
ਤੁਹਾਡੀ ਵੀ ਉਹ ਫੋਟੋ ਵੀ ਬੜੀ ਵਾਇਰਲ ਹੋਈ ਹੈ ਜਿਹੜੀ।
ਬਿਲਕੁਲ, ਮੈਂ ਦੋਨੋਂ ਪਾਸੇ ਫਰਕ ਦਿਖਾਇਆ ਕਿ ਅਕਾਲੀ ਦਲ ਦੇ ਵਿੱਚ ਕਿੰਨਾ ਮਾਣ ਸਤਿਕਾਰ ਸੀ, ਬਰਾਬਰ ਕੀ ਵਿੱਚ ਬਿਠਾਇਆ ਜਾਂਦਾ ਸੀ, ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ, ਇੱਕ ਪਾਸੇ ਬਿਕਰਮ ਮਜੀਠੀਆ, ਵਿੱਚ ਹਰਮੀਤ ਸੰਧੂ। ਤੇ ਅੱਜ ਤਸਵੀਰ ਬਦਲ ਗਈ ਹੈ। ਹਰਮੀਤ ਸੰਧੂ ਸਾਹਿਬ ਤਾਂ ਲਟਕ ਰਹੇ ਨੇ ਬਾਰੀਆਂ ਦੇ ਨਾਲ, ਤੇ ਜਿਹੜੇ ਸਾਡੇ ਉੱਥੇ ਦੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਜੀ ਤੇ ਉਹਨਾਂ ਦੀ ਬੇਟੀ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੂਰਨ ਮਾਨ ਸਤਿਕਾਰ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਲੋਕ ਉਹਨਾਂ ਨੂੰ ਪਿਆਰ ਦੇ ਰਹੇ ਨੇ। ਤੁਸੀਂ ਦੇਖੋਗੇ ਕਿ ਬਹੁਤ ਵੱਡੀ ਜਿੱਤ ਆ ਉਹਨਾਂ ਦੀ।
ਜੀ ਕਲੇਰ ਸਾਹਿਬ, ਹੁਣ ਵਿਰੋਧੀਆਂ ਦੇ ਵੱਲੋਂ ਇਹ ਵੀ ਤੰਜ ਬਹੁਤ ਕੱਸਿਆ ਜਾ ਰਿਹਾ, ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਹੁਣੀ ਧਰਮੀ ਫੌਜੀਆਂ ਦੀ ਯਾਦ ਕਿਉਂ ਆਈ, ਕਹਿੰਦੇ ਇੰਨੀ ਲੇਟ ਕਿਉਂ ਆਈ?
ਦੇਖੋ, ਜਿਹੜੇ ਲੋਕਾਂ ਨੇ ਤੰਜ ਕੱਸਣਾ ਉਹ ਤੰਜ ਕੱਸਦੇ ਨੇ। ਧਰਮੀ ਫੌਜੀਆਂ ਲਈ ਜੇ ਕਿਸੇ ਨੇ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ।
ਜੀ।
84 ਦੇ ਵਿਕਟਮਸ ਲਈ ਜੇ ਕਿਸੇ ਨੇ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਨੇ, ਬਾਦਲ ਸਾਹਿਬ ਨੇ ਕੀਤਾ।
ਜੀ।
ਬੰਦੀ ਸਿੰਘਾਂ ਲਈ ਜੇ ਕਿਸੇ ਨੇ ਕੁਝ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕੀਤਾ।
ਜੀ।
ਸੋ ਇਹ ਜਿਹੜੇ ਲੋਕ ਨੇ, ਇਹ ਨਿੰਦਕ ਨੇ, ਇਹਨਾਂ ਦਾ ਕੰਮ ਹੈ ਨੁਕਤਾਚੀਨੀ ਕਰਨਾ।
ਜੀ। ਜੀ।
ਉਹ ਲੋਕਾਂ ਨੂੰ ਜਾ ਕੇ ਪੁੱਛੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿੱਡਾ ਵੱਡਾ ਸਹਾਰਾ ਹੈ, ਚਾਹੇ ਧਰਮੀ ਫੌਜੀਆਂ ਦੇ ਪਰਿਵਾਰ ਹੋਣ, ਚਾਹੇ 84 ਦੇ ਪੀੜਤ ਹੋਣ, ਚਾਹੇ ਬੰਦੀ ਸਿੰਘਾਂ ਦੇ ਪਰਿਵਾਰ ਹੋਣ।
ਜੀ।
ਇਹ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਪਰਿਵਾਰ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਨੇ ਸਦਾ ਹੀ ਇਹ ਪਰਿਵਾਰਾਂ ਨੂੰ ਮਾਣ ਸਤਿਕਾਰ ਦਿੱਤਾ ਹੈ।
ਜੀ।
ਅੱਗੇ ਵੀ ਸ਼੍ਰੋਮਣੀ ਅਕਾਲੀ ਦਲ ਕਮਿਟਡ ਹੈ ਇਹ ਪਰਿਵਾਰਾਂ ਨੂੰ ਮਾਣ ਸਤਿਕਾਰ ਦੇਣ ਦੇ ਨਾਲ।
ਜੀ।
ਨਾਲ ਹੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਰ ਇੱਕ ਬਸ਼ਿੰਦੇ ਦੇ ਮਾਣ ਸਤਿਕਾਰ ਲਈ, ਉਹਦੀ ਸਿਕਿਉਰਿਟੀ ਲਈ, ਉਹਦੀ ਵੈਲਫੇਅਰ ਲਈ ਕਮਿਟਡ ਹੈ।
ਜੀ, ਤਾਂ ਕਲੇਰ ਸਾਹਿਬ, ਗੱਲ ਕਰੀਏ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਆ, ਦੂਜੇ ਪਾਸੇ ਸਾਰੀਆਂ ਪੰਥਕ ਧਿਰਾਂ ਦੀ ਜੇ ਆਪਾਂ ਗੱਲ ਕਰੀਏ ਉਹ ਇਕੱਠੀਆਂ ਹੋਈਆਂ। ਜੇ ਸ਼੍ਰੋਮਣੀ ਅਕਾਲੀ ਦਲ ਮਾਨ ਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਜਿਹੜਾ ਆਪਣਾ ਸਮਰਥਨ ਹੈ ਉਹ ਸੰਨੀ ਦੇ ਭਰਾ ਮਨਦੀਪ ਨੂੰ ਦਿੱਤਾ ਹੈ। ਜੇ ਗੱਲ ਕਰੀਏ ਜਿਹੜੀ ਨਵੀਂ ਅਕਾਲੀ ਦਲ ਬਣੀ ਸੀਗੀ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਸਮਰਥਨ ਦੇਤਾ, ਬਾਕੀ ਵਾਰਸ ਪੰਜਾਬ ਦਿਆਂ ਤਾਂ ਦਿੱਤਾ ਹੀ ਆ, ਬਾਕੀ ਜਿੰਨੀਆਂ ਵੀ ਜਥੇਬੰਦੀਆਂ ਸੀਗੀਆਂ ਜ਼ਿਆਦਾਤਰ ਉਹਨਾਂ ਨੇ ਉਹਨਾਂ ਨੂੰ ਸਮਰਥਨ ਦਿੱਤਾ।
ਦੇਖੋ, ਮੈਂ ਜਿੱਦਾਂ ਕਿਹਾ ਕਿ ਡੈਮੋਕ੍ਰੇਸੀ ਹੈ ਦੇਸ਼ ਦੇ ਵਿੱਚ, ਹਰ ਇੱਕ ਪਾਰਟੀ ਨੂੰ ਹੱਕ ਹੈ ਉਹ ਆਪਣੀ ਗੱਲ ਕਰੇ।
ਜੀ। ਟਾਕਰਾ ਸਖਤ ਹੋਊਗਾ।
ਸੋ ਤੁਸੀਂ ਜਿਹੜੀਆਂ ਪਾਰਟੀਆਂ ਦਾ ਜ਼ਿਕਰ ਕਰ ਰਹੇ ਹੋ, ਇਹਨਾਂ ਚੋਂ ਬਹੁਤ ਸਾਰੀਆਂ ਪਾਰਟੀਆਂ ਹਮੇਸ਼ਾ ਹੀ ਚੋਣ ਮੈਦਾਨ ਦੇ ਵਿੱਚ ਰਹੀਆਂ ਨੇ, ਪਰ ਪੰਜਾਬ ਨੇ, ਪੰਥਕ ਧਿਰਾਂ ਨੇ ਜੇ ਕਿਸੇ ਨੂੰ ਪ੍ਰਮਾਣਿਤ ਕੀਤਾ, ਉਹ ਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ।
ਜੀ। ਜੀ।
ਜਦੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਬਣਦੀਆਂ ਰਹੀਆਂ ਨੇ, ਉਦੋਂ ਸਰਦਾਰ ਸਿਮਰਜੀਤ ਸਿੰਘ ਮਾਨ ਸਾਹਿਬ ਦੇ ਵੀ ਕੈਂਡੀਡੇਟ ਖੜੇ ਰਹੇ ਨੇ।
ਜੀ।
ਇੱਕ ਸ਼੍ਰੋਮਣੀ ਅਕਾਲੀ ਦਲ 1920 ਹੈ ਰਵੀ ਇੰਦਰ ਜੀ ਦਾ, ਉਹਨਾਂ ਦੇ ਵੀ ਕੈਂਡੀਡੇਟ ਖੜਦੇ ਰਹੇ ਨੇ।
ਜੀ।
ਸੋ ਇਹ ਦੇਸ਼ ਦੇ ਸੰਵਿਧਾਨ ਦੀ ਖੂਬਸੂਰਤੀ ਹੈ ਕਿ ਉਰੇ ਹਰ ਇੱਕ ਨੂੰ ਇਜਾਜ਼ਤ ਹੈ ਆਪਣੀ ਗੱਲ ਕਰਨ ਦੀ, ਪਰ ਲੋਕਾਂ ਦੇ ਵਿੱਚ ਪ੍ਰਮਾਣਿਤ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਹੈ, ਪੰਥ ਪ੍ਰਵਾਨਿਤ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ ਤੇ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ।
ਜੀ। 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 ਜੀ, ਬੀਤੇ ਦਿਨ ਤੁਸੀਂ ਚੋਣ ਕਮਿਸ਼ਨਰ ਨੂੰ ਵੀ ਮਿਲੇ ਸੀਗੇ। ਧੱਕੇ ਦੀ ਗੱਲ ਹੁੰਦੀ ਹੈ ਕਿ ਅਕਾਲੀ ਦਲ ਦੇ ਨਾਲ ਜਿਮਨੀ ਚੋਣ ਦੇ ਵਿੱਚ ਧੱਕਾ ਕੀਤਾ ਜਾ ਰਿਹਾ, ਉੱਥੇ ਹਰ ਸੰਭਵ ਕੋਸ਼ਿਸ਼ ਆ ਜਿਹੜੀ ਉਹ ਮੌਜੂਦਾ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਅਸੀਂ ਜਿੱਤਣਾ। ਉਹ ਸਾਰਾ ਮਸਲਾ ਕੀ ਸੀ?
ਦੇਖੋ, ਮੈਂ ਪਿਛਲੇ ਦਿਨੀ ਵੀ ਚੀਫ ਇਲੈਕਟੋਰਲ ਪੰਜਾਬ ਦੇ ਸਿਬਨ ਸੀ ਸਾਹਿਬ, ਉਹਨਾਂ ਨੂੰ ਮੈਂ ਦੋ ਵਾਰੀ ਮਿਲਿਆ, ਮੈਂ ਰਿਟਨ ਕੰਪਲੇਂਟ ਦਿੱਤੀ ਹੈ, ਵਿਦ ਪ੍ਰੂਫ ਦਿੱਤੀ ਹੈ।
ਜੀ। ਜੀ। ਜੀ।
ਹੁਣ ਤਰਨ ਤਾਰਨ ਦੇ ਵਿੱਚ ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ, ਉੱਥੇ ਬਿਲਕੁਲ ਬਾਈ ਇਲੈਕਸ਼ਨ ਤੋਂ ਪਹਿਲਾਂ ਹਰਮੀਤ ਸੰਧੂ ਸਾਹਿਬ ਦੇ ਦੋ ਬੜੇ ਚਹੇਤੇ ਅਫਸਰ ਨੇ, ਜਿਹੜੇ ਪਹਿਲਾਂ ਉੱਥੇ ਲਗਾਤਾਰ 10 ਤੋਂ 15 ਸਾਲ SHO ਲੱਗੇ ਰਹੇ ਨੇ ਜਦੋਂ ਇਹ MLA ਸੀ, DSP Sukhbir Singh ਤੇ DSP Jagjit Singh.
ਜੀ। ਜੀ। ਜੀ।
ਬਿਲਕੁਲ ਕੋਡ ਆਫ ਕੰਡਕਟ ਤੋਂ ਪਹਿਲਾਂ ਇਹਨਾਂ ਨੂੰ ਦੁਬਾਰਾ ਉੱਥੇ ਲਿਆ ਕੇ ਲਾਇਆ ਜਾਂਦਾ।
ਹੂੰ।
ਤੇ ਮੈਂ ਚੀਫ ਇਲੈਕਟੋਰਲ ਪੰਜਾਬ ਨੂੰ ਕਿਹਾ ਕਿ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਹੈ ਕਿ ਜੇ ਕੋਈ ਅਫਸਰ ਇੱਕ ਪਾਰਟਿਕੂਲਰ ਏਰੀਏ ਦੇ ਵਿੱਚ 3 ਸਾਲ ਤੋਂ ਵੱਧ ਸਮਾਂ ਉਹਨੇ ਲਾਇਆ ਤੇ ਹੁਣ ਉੱਥੇ ਚੋਣਾਂ ਹੋ ਰਹੀਆਂ ਨੇ, ਉਹ ਅਫਸਰ ਉੱਥੇ ਨਹੀਂ ਲੱਗ ਸਕਦਾ। ਔਰ ਇਹ ਧੱਕੇਸ਼ਾਹੀ ਕਰਨਗੇ। ਇਹ ਮੈਂ 13 ਅਕਤੂਬਰ ਨੂੰ ਜਾ ਕੇ ਸਿਬਨ ਸੀ ਸਾਹਿਬ ਨੂੰ ਦੱਸਿਆ ਆਇਆ ਸੀ ਕਿ ਉੱਥੇ ਹੁਣ ਆਹ ਕੁਝ ਸ਼ੁਰੂ ਹੋਏਗਾ, ਕਿਉਂਕਿ ਜਦੋਂ ਬੰਦੇ ਘਰ ਦੇ ਲਾ ਲਏ, ਰਿਸ਼ਤੇਦਾਰੀਆਂ ਵੀ ਨੇ ਆਪਸ 'ਚ। ਹੁਣ 24 ਨੂੰ ਜਿਹੜੀ ਮੈਂ ਕੰਪਲੇਂਟ ਦਿੱਤੀ ਹੈ, ਹੁਣ ਕੀ ਉੱਥੇ ਸ਼ੁਰੂ ਹੋ ਗਿਆ ਕਿ ਉੱਥੇ ਕੋਈ ਵੀ ਨਵਾਂ ਪਰਚਾ ਦਰਜ ਹੁੰਦਾ ਤਰਨਤਾਰਨ 'ਚ, ਉਹਦਾ ਕਾਲਮ ਖਾਲੀ ਛੱਡਦੇ ਨੇ, ਫਿਰ ਬਾਂਹ ਮਰੋੜਨ ਦੀ ਟੈਕਟਿਕ ਸ਼ੁਰੂ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ ਨੂੰ, ਅਕਾਲੀ ਦਲ ਦੇ ਲੀਡਰਾਂ ਨੂੰ, ਵਰਕਰਾਂ ਨੂੰ ਕਿ ਭਾਈ ਜਾਂ ਤਾਂ ਪਾਰਟੀ ਛੱਡੋ, ਸਰਕਾਰ ਦੀ ਸਪੋਰਟ 'ਚ ਆ ਜਾਓ, ਨਹੀਂ ਪਰਚਾ ਦੇਵਾਂਗੇ। ਐਂ ਜਿਹੜੀ ਪਹਿਲਾਂ 751 ਹੁੰਦੀ ਸੀ, ਤੁਹਾਨੂੰ ਯਾਦ ਹੋਵੇ, ਹੁਣ ਉਹ BNS ਦੇ ਵਿੱਚ ਪਹਿਲਾਂ ਤਾਂ 107 151 ਸੀ, ਹੁਣ BNS ਦੇ ਵਿੱਚ ਉਹ 126 ਤੇ 169 ਹੋ ਗਈ। ਉਹਦੇ ਨੋਟਿਸ ਕੱਢਣ ਲੱਗੇ, 10-10 ਬੰਦਿਆਂ ਨੂੰ ਨੋਟਿਸ ਜਾਂਦਾ ਕਿ ਜੀ 28 ਤਰੀਕ ਨੂੰ ਪੇਸ਼ ਹੋ ਜੀ, 30 ਅਕਤੂਬਰ ਨੂੰ ਪੇਸ਼ ਹੋ ਜੀ SDM ਦੇ। ਕਿਉਂ ਪੇਸ਼ ਹੋ ਜੀ? ਮੈਂ ਉਹ ਵੀ ਮੁੱਖ ਚੋਣ ਅਧਿਕਾਰੀ ਨੂੰ ਦੱਸ ਕੇ ਆਇਆ ਵੀ ਇਹ ਬਿਲਕੁਲ ਇਹ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਇਹਨੂੰ ਫੌਰਨ ਤੌਰ ਤੇ ਬੰਦ ਕਰੋ। ਸਾਡੇ ਕੈਂਡੀਡੇਟ ਹੈ ਤਰਨਤਾਰਨ ਦੇ ਸੁਖਵਿੰਦਰ ਕੌਰ ਰੰਧਾਵਾ ਬੀਬੀ ਜੀ, ਉਹਨਾਂ ਦੀ ਬੇਟੀ ਹੈ ਕੰਚਨਪ੍ਰੀਤ, ਉਹਦੇ ਤੇ ਪਰਚਾ। ਮਤਲਬ ਪੰਜਾਬ 'ਚ ਲੜਾਈ ਲੜਨੀ ਮਰਦਾ ਵਾਂਗੂ ਲੜੋ। ਕਿਸੇ ਨੇ ਧੀਆਂ ਭੈਣਾਂ ਤੇ ਵੀ ਪਰਚੇ ਦਿੱਤੇ ਨੇ। ਇਹ ਸਰਕਾਰ ਇੰਨੀ ਗਿਰ ਗਈ ਹੈ ਕਿ ਹੁਣ ਧੀਆਂ ਭੈਣਾਂ ਤੇ ਪਰਚੇ ਦਊਗੀ। ਇਸੇ ਤਰੀਕੇ ਉਹਨਾਂ ਦੇ ਪੀਏ ਦੇ ਉੱਤੇ ਆਹੀ 107 151 ਜਿਹੜੀ ਹੁਣ 126 169 ਹੋ ਗਈ। ਇੱਕ ਅਸੀਂ ਪਰਮਿਸ਼ਨ ਅਪਲਾਈ ਕੀਤੀ ਫੋਰਚੂਨਰ ਗੱਡੀ ਦੀ ਕਿ ਜੀ ਇਹ ਗੱਡੀ ਕੈਂਡੀਡੇਟ ਦੇ ਕਾਫਲੇ 'ਚ ਚੱਲੂਗੀ। ਉਹ ਜਿਹਦੀ ਗੱਡੀ ਹੈ ਪ੍ਰਭਜੀਤ, ਗੱਡੀ ਸਮੇਤ ਹੀ ਘਰੋਂ ਚੱਕ ਲਿਆ CIA ਨੇ। ਸੋ ਇਹ ਕੰਪਲੇਂਟਾਂ ਅਸੀਂ ਦਿੱਤੀਆਂ ਨੇ। ਮੈਂ ਅੱਜ ਵੀ ਤੁਹਾਡੇ ਮਾਧਿਅਮ ਨਾਲ ਵੀ ਅਫਸਰਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਧੱਕਾ 10-15 ਦਿਨ ਦਾ। ਅਫਸਰ ਸੰਵਿਧਾਨ ਦੇ ਮੁਤਾਬਕ ਕੰਮ ਕਰਨ, ਜੋ ਦੇਸ਼ ਦਾ ਸੰਵਿਧਾਨ ਕਹਿੰਦਾ, ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਕਹਿੰਦੀਆਂ ਨੇ। ਨਹੀਂ ਫਿਰ ਮਜਬੂਰਨ ਅਸੀਂ ਕੋਰਟ ਜਾਵਾਂਗੇ ਤੇ ਕੋਰਟ 'ਚ ਫਿਰ ਅਫਸਰਾਂ ਦੀ ਜਵਾਬਦੇਹੀ ਤੈਅ ਕਰਾਵਾਂਗੇ। ਜਿਹੜਾ ਵੀ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਸੋਚਦਾ ਹੈ, ਇਹ ਕਿਸੇ ਨੂੰ ਵਹਿਮ ਨਹੀਂ ਹੋਣਾ ਚਾਹੀਦਾ। ਇਹ ਮੁੱਖ ਮੰਤਰੀ Bhagwant Mann, ਆਮ ਆਦਮੀ ਪਾਰਟੀ ਦੀ ਸਰਕਾਰ, ਉੱਥੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਹਰਮੀਤ ਸੰਧੂ, ਉੱਥੇ ਦੀ SSP doctor Ravjot Kaur Grewal, ਇਹ ਦੋ DSP ਤੇ ਹੋਰ ਅਫਸਰ, ਇਹ ਵਹਿਮ ਨਾ ਰੱਖੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਡਰਾ ਲੈਣਗੇ। ਇਹ ਸ਼ਹੀਦਾਂ ਦੀ ਜਥੇਬੰਦੀ ਹੈ, ਇਹ ਸੰਘਰਸ਼ਾਂ ਚੋਂ ਆਈ ਹੈ। ਉਰੇ ਗੋਲੀਆਂ ਖਾਧੀਆਂ ਸੀਨੇ ਤੇ ਇੰਦਰਾ ਗਾਂਧੀ ਵਰਗੇ ਵੱਡੇ ਵੱਡੇ ਸ਼ਾਸਕ ਇਸ ਦੇਸ਼ ਦੇ ਅਕਾਲੀ ਦਲ ਨੂੰ ਮਿਟਾਉਣ ਦੇ ਜ਼ੋਰ ਲਾ ਗਏ, ਅਕਾਲੀ ਦਲ ਨਹੀਂ ਕਿਸੇ ਤੋਂ ਖਤਮ ਹੋਇਆ। ਇਹ 10-15 ਦਿਨ ਦੇ ਧੱਕੇ ਪਿੱਛੇ ਅਫਸਰ ਕੋਰਟਾਂ ਦੇ ਵਿੱਚ ਜਵਾਬਦੇਹ ਨੇ। ਜੇ ਕੋਈ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰੂ, ਅਸੀਂ ਉਹਨੂੰ ਸੰਵਿਧਾਨ ਦੇ ਮੁਤਾਬਕ ਅਦਾਲਤ ਲੈ ਕੇ ਜਾਵਾਂਗੇ।
ਜੀ ਕਲੇਰ ਸਾਹਿਬ, ਤੁਸੀਂ ਤਰਨਤਾਰਨ ਗਏ ਹੋ ਹੁਣ ਤੱਕ?
ਮੈਂ ਪਾਰਟੀ ਦੇ ਜਿਹੜੇ ਪ੍ਰਚਾਰਕਾਂ ਦੀ ਲਿਸਟ ਹੈ ਉਹਦੇ 'ਚ ਮੇਰਾ ਨਾਮ ਹੈ। ਮੇਰਾ ਜਿਹੜਾ ਸ਼ਡਿਊਲ ਹੈ ਉਹ 1 ਨਵੰਬਰ ਤੋਂ ਹੈ। 1 ਨਵੰਬਰ ਤੋਂ ਮੈਂ ਉੱਥੇ ਜਾਊਂ, ਕਿਉਂਕਿ ਉਰੇ ਆਰਗੇਨਾਈਜੇਸ਼ਨ ਦਾ ਵੀ ਕੰਮ ਬਹੁਤ ਹੈ, ਇਲੈਕਸ਼ਨ ਕਮਿਸ਼ਨ ਨਾਲ ਤਾਲਮੇਲ ਹੈ, ਕਿਉਂਕਿ ਡਾਕਟਰ ਦਲਜੀਤ ਚੀਮਾ ਜਿਹੜੇ ਪਾਰਟੀ ਦੇ ਸੈਕਟਰੀ ਵੀ ਨੇ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਇੰਚਾਰਜ ਨੇ ਪਾਰਟੀ ਦੇ, ਉਹ ਵੀ ਤਰਨਤਾਰਨ ਨੇ।
ਜੀ ਜੀ ਜੀ।
ਪ੍ਰਧਾਨ ਸਾਹਿਬ ਤੋਂ ਉਰੇ ਪਿੱਛੇ ਕੰਮ ਦੇਖਣ ਦੇ ਲਈ ਇੱਕ ਬੰਦਾ ਦਫ਼ਤਰ ਦੇ ਵਿੱਚ, ਤਾਂ ਕਰਕੇ ਮੈਂ ਉਰੇ 1 ਤਰੀਕ ਤੋਂ ਮੈਂ ਵੀ ਉੱਥੇ।
ਤੇ ਕਲੇਰ ਸਾਹਿਬ, ਤੁਹਾਡੇ ਕਹਿਣ ਦੇ ਮੁਤਾਬਕ ਹਜੇ ਤੱਕ ਤੁਸੀਂ ਤਰਨਤਾਰਨ ਗਏ ਨਹੀਂ, ਤੁਸੀਂ ਅਜਿਹੀਆਂ ਕਿਹੜੀਆਂ ਸਪੀਚਾਂ ਦਿੰਦੇ ਹੋ ਜਿਹਦੇ ਨਾਲ ਉੱਥੇ ਜਿਹੜੇ ਲੋਕ ਭੜਕਦੇ ਆ, ਤੁਹਾਡੇ ਖਿਲਾਫ ਸ਼ਿਕਾਇਤ ਵੀ ਪਹੁੰਚ ਗਈ ਹੈ?
ਦੇਖੋ, ਬੜੀ ਹਾਸੋਹੀਣੀ ਗੱਲ ਹੈ ਔਰ ਇੱਥੋਂ ਸਰਕਾਰ ਦੀ ਘਬਰਾਹਟ ਔਰ ਉਹਨਾਂ ਦੀ ਹਾਰ ਹੈ ਜਿਹੜੀ ਉਹਨਾਂ ਨੂੰ ਖੁਦ ਕੰਧ ਤੇ ਲਿਖੀ ਦਿਖ ਰਹੀ ਹੈ ਕਿ ਇੱਕ ਸ਼ਿਕਾਇਤ ਕਰਾਈ ਗਈ ਹੈ।
ਜੀ। ਹੂੰ।
ਕਹਿੰਦੇ ਜੀ ਅਰਸ਼ਦੀਪ ਕਲੇਰ ਤੇ ਤਰਨਤਾਰਨ ਦੇ ਵਿੱਚ ਵੜਨ ਤੇ ਰੋਕ ਲਾਓ, 11 ਤਰੀਕ ਤੱਕ ਇਹ ਤਰਨਤਾਰਨ ਨਾ ਆਵੇ, ਕਿਉਂਕਿ ਵੱਖੋ ਵੱਖਰੀ ਥਾਵਾਂ ਤੇ ਮੀਟਿੰਗਾਂ ਕਰਕੇ ਲੋਕਾਂ ਨੂੰ ਉਕਸਾ ਰਿਹਾ।
ਜੀ। ਹੂੰ।
ਔਰ ਫੈਕਟ ਆਫ the matter ਹੈ ਕਿ ਮੈਂ ਹਲੇ ਤਰਨਤਾਰਨ ਇੱਕ ਵਾਰ ਵੀ ਨਹੀਂ ਗਿਆ।
ਜੀ।
ਮੈਂ 1 ਨਵੰਬਰ ਤੋਂ ਬਾਅਦ ਜਾਣਾ, ਜਦੋਂ ਉੱਥੇ ਮੇਰਾ ਕੰਪੇਨਿੰਗ ਦਾ ਸ਼ਡਿਊਲ ਹੈ।
ਜੀ।
ਇੱਥੋਂ ਸਪਸ਼ਟ ਹੋ ਜਾਂਦਾ ਕਿ ਕਿੰਨੀ ਬੋਗਸ ਕੰਪਲੇਂਟਾਂ ਨੇ ਜਿਹੜੀਆਂ ਕਰਦੇ ਨੇ।
ਹੂੰ।
ਸਿਰਫ ਵਿਰੋਧੀਆਂ ਦੀ ਆਵਾਜ਼ ਤੋਂ ਡਰਦੀ ਹੈ ਆਮ ਆਦਮੀ ਪਾਰਟੀ ਜਾਂ ਸਰਕਾਰ ਕਿ ਵਿਰੋਧੀ ਜਾ ਕੇ ਹੁਣ ਕੰਪੇਨ ਵੀ ਨਾ ਕਰਨ।
ਹੂੰ।
ਪਰ ਜਿੱਦਾਂ ਮੈਂ ਕਿਹਾ ਕਿ ਸਾਰਾ ਕੁਝ ਦੇਸ਼ 'ਚ ਸੰਵਿਧਾਨ ਮੁਤਾਬਕ ਹੁੰਦਾ ਹੈ।
ਹੂੰ।
ਮੇਰਾ ਨਾਮ ਇਲੈਕਸ਼ਨ ਕਮਿਸ਼ਨ ਨੇ ਬਤੌਰ ਸਟਾਰ ਕੰਪੇਨਰ ਦੇ ਅਪਰੂਵ ਕੀਤਾ।
ਹੂੰ।
ਮੈਂ ਆਪਣੀ ਪਾਰਟੀ ਦੀ ਕੰਪੇਨ ਲਈ ਉੱਥੇ ਤਰਨਤਾਰਨ ਜਾਊਂਗਾ ਤੇ ਸਾਨੂੰ ਕੋਈ ਜਾ ਕੇ ਉੱਥੇ ਪਾਰਟੀ ਦੀ ਗੱਲ ਕਰਨ ਤੋਂ ਨਹੀਂ ਰੋਕ ਸਕਦਾ।
ਜੀ ਕਲੇਰ ਸਾਹਿਬ, ਬੀਤੇ ਦਿਨ ਮੁੱਖ ਮੰਤਰੀ ਸਾਹਿਬ ਸਟੇਜ ਤੇ ਚੜ੍ਹਦੇ ਆ ਤਾਂ ਉੱਥੇ ਇੱਕ ਗੱਲ ਕਰਦੇ ਆ, ਹਾਸੇ ਠੱਠੇ ਦੇ ਵਿੱਚ ਕਹਿੰਦੇ ਆ, ਕਹਿੰਦੇ ਜਿਹੜੇ ਅਸੀਂ ਕੰਮ ਕੀਤੇ ਆ, ਲੋਕਾਂ ਨੂੰ ਪੁੱਛਦੇ, ਕਹਿੰਦੇ ਚੰਗੇ ਕੀਤੇ ਆ, ਤੇ ਕਹਿੰਦਾ ਜਿਹੜਾ ਨਾਭੇ ਵਾਲਾ ਕੰਮ ਕੀਤਾ, ਜੇਲ੍ਹ ਵਾਲਾ, ਕਹਿੰਦਾ ਉਹ ਚੰਗਾ ਕੀਤਾ। ਇਦਾਂ ਕਰਕੇ ਟਾਰਗੇਟ ਬਹੁਤ ਉਹ ਕਰਦੇ ਆ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਕੋਲੇ ਕੋਈ ਪ੍ਰਾਪਤੀ ਦੱਸਣ ਨੂੰ ਹੈ ਨਹੀਂ।
ਜੀ।
4 ਸਾਲ ਤਕਰੀਬਨ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਏ, ਕੋਈ ਕੰਮ ਦੱਸਣ ਨੂੰ ਹੈ ਨਹੀਂ।
ਜੀ।
ਪੰਜਾਬ ਦੇ ਵਿੱਚ ਮੁੱਖ ਮੰਤਰੀ ਆ ਕੇ ਦੱਸਣ ਨਾ ਕੋਈ ਵੱਡਾ ਹਸਪਤਾਲ ਆਮ ਆਦਮੀ ਪਾਰਟੀ ਦੇਣ ਹੋਵੇ, ਕੋਈ ਵੱਡਾ ਹਾਈਵੇ, ਕੋਈ ਵੱਡਾ ਏਅਰਪੋਰਟ, ਕੋਈ ਵੱਡਾ ਸਕੂਲ ਕਾਲਜ, ਕੀ ਦੇਣਾ?
ਹੂੰ। ਹੂੰ।
ਕੋਈ ਨੌਕਰੀਆਂ ਦਿੱਤੀਆਂ ਹੁਣ ਕੀ ਦੇਣਾ?
ਹੂੰ।
ਹਾਸੇ ਠੱਠੇ ਕਰਕੇ 4 ਸਾਲ ਟਪਾਤਾ।
ਹੂੰ।
ਮੁੱਖ ਮੰਤਰੀ Bhagwant Mann ਨੇ ਸਮਝ ਲੈਣ ਕਿ ਪੰਜਾਬ ਨੇ ਹਾਸੇ ਠੱਠਿਆਂ 'ਚ ਇੱਕ ਵਾਰੀ ਮੌਕਾ ਦੇਤਾ।
ਜੀ।
ਮੁੱਖ ਮੰਤਰੀ ਨੂੰ ਕੰਮ ਕਰਕੇ ਦਿਖਾਉਣਾ ਪੈਂਦਾ।
ਜੀ।
ਜੇ ਮੁੱਖ ਮੰਤਰੀ ਸੋਚਦੇ ਨੇ ਨਾ ਕਿ ਪੰਜਾਬੀ ਹੁਣ ਦੁਬਾਰਾ ਬੁੱਧੂ ਬਣ ਜਾਣਗੇ, ਮੁੱਖ ਮੰਤਰੀ ਸਾਹਿਬ ਅੱਜ ਦੇ ਐਸੇ ਪਹਿਲੇ ਮੁੱਖ ਮੰਤਰੀ ਬਣ ਗਏ ਨੇ ਜਿਨ੍ਹਾਂ ਨੂੰ ਪੰਜਾਬ ਨਫ਼ਰਤ ਕਰਦਾ, ਆਮ ਆਦਮੀ ਪਾਰਟੀ ਨੂੰ ਲੋਕ ਨਫ਼ਰਤ ਕਰਦੇ ਨੇ।
ਹੂੰ। ਹੂੰ।
ਮੁੱਖ ਮੰਤਰੀ ਸਾਹਿਬ ਨਾ ਤਾਂ ਪੰਜਾਬੀਆਂ ਦੇ ਰਹੇ, ਮੁੱਖ ਮੰਤਰੀ ਸਾਹਿਬ ਨੂੰ ਦਿੱਲੀ ਨੇ ਵੀ ਤਿਆਗ ਦੇਣਾ, ਤੇ ਇਹੀ Bhagwant Mann ਸਾਹਿਬ ਇਹ ਮੁੜ ਕੇ ਜਿੱਥੋਂ ਆਏ ਸੀ ਇਹ ਸਟੇਜਾਂ ਚਲਾਉਂਦੇ ਸੀ।
ਹੂੰ। ਹੂੰ।
ਮੈਂ ਕਹੂੰਗਾ ਮੁੱਖ ਮੰਤਰੀ ਸਾਹਿਬ ਦੁਬਾਰਾ ਸਟੇਜਾਂ ਹੀ ਲੱਭ ਲੈਣ, ਸਟੇਟ ਚਲਾਉਣਾ ਮੁੱਖ ਮੰਤਰੀ ਦੇ ਵੱਸ ਦਾ ਰੋਗ ਹੈ।
ਹੂੰ। ਕਲੇਰ ਸਾਹਿਬ, ਤੁਸੀਂ ਕਹਿੰਦੇ ਹੋ ਕੰਮ ਨਹੀਂ ਕੀਤਾ, ਉਹਨਾਂ ਨੇ ਤਾਂ ਬੀਬੀਆਂ ਆਟਾ ਗੁੰਨਣ ਦੇ ਬਈ ਕਹਿੰਦੇ ਹੁੰਦੇ ਆ ਪਹਿਲਾਂ ਪੀਹਣਾ ਕਰਨਾ ਪੈਂਦਾ ਸੀ, ਉਹ ਤੋਂ ਵੀ ਵਿਹਲੀਆਂ ਕਰਤੀਆਂ ਸੀ, ਆਟਾ ਹੀ ਦੇਣ ਲੱਗ ਗਏ ਸੀ ਸਿੱਧਾ। ਜਿਹੜਾ ਬਾਦਲ ਸਾਹਿਬ ਨੇ ਕਣਕ ਸ਼ੁਰੂ ਕੀਤੀ ਸੀ, ਮਾਨ ਸਾਹਿਬ ਸਿੱਧਾ ਆਟਾ ਹੀ ਦੇਣ ਲੱਗ ਗਏ ਸੀ।
ਜਿਹੜੀ ਆਟਾ ਦਾਲ ਸਕੀਮ ਹੈ ਨਾ ਜੀ, ਉਹ ਸ਼੍ਰੋਮਣੀ ਅਕਾਲੀ ਦਲ ਦੀ, ਬਾਦਲ ਸਾਹਿਬ ਦੀ ਵਿਜ਼ਨ ਸੀ, ਉਹਨਾਂ ਦੀ ਸੋਚ ਸੀ।
ਜੀ। ਜੀ। ਜੀ।
2007 ਦੀ ਸਰਕਾਰ ਜਦੋਂ ਆਈ ਹੈ, ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਸੀ ਕਿ ਅਸੀਂ ਦਾਲ ਤੇ ਆਟਾ ਦਿਆ ਕਰਾਂਗੇ ਗਰੀਬਾਂ ਨੂੰ।
ਜੀ। ਜੀ। ਜੀ।
ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਉਹ ਅਪਰੂਵ ਕੀਤਾ। ਪੰਜਾਬ ਉਹ ਪਹਿਲਾ ਸੂਬਾ ਬਣਿਆ ਜਿਹਨੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਔਰ ਉਹਦੇ ਜਿਹੜੇ ਲਾਭਪਾਤਰੀ ਨੇ, ਤੁਸੀਂ ਬਲੀਵ ਕਰਿਓ ਕਿ 2007 ਚ ਸਰਕਾਰ ਨੇ ਇਹ ਸਕੀਮ ਸ਼ੁਰੂ ਕੀਤੀ ਸੀ, 2017 ਦੇ ਵਿੱਚ ਸਰਕਾਰ ਬਦਲਣ ਤੱਕ ਉਹਦੇ ਲਾਭਪਾਤਰੀ 20 ਲੱਖ ਸੀ।
ਹੂੰ। ਜੀ। ਹੂੰ।
ਜੀ।
7 ਚ ਸ਼ੁਰੂ ਕੀਤੀ, 2017 ਚ ਲਾਭਪਾਤਰੀ 20 ਲੱਖ ਹੋਏ।
ਜੀ।
ਇੰਨੀ ਕਾਮਯਾਬ ਸਕੀਮ ਜਿਹਨੂੰ ਦੇਸ਼ ਦੀ ਸਰਕਾਰ ਨੇ ਕਾਪੀ ਕੀਤਾ, ਪ੍ਰਧਾਨ ਮੰਤਰੀ ਮੋਦੀ ਨੇ ਉਹ ਦੇਸ਼ ਦੇ ਵਿੱਚ ਚਲਾਈ।
ਜੀ।
ਕਾਂਗਰਸ ਦੇ ਰਾਜ ਦੇ ਵਿੱਚ ਉਹ ਕੱਟ ਕੇ ਜਿਹੜੇ ਲਾਭਪਾਤਰੀ ਸੀ ਉਹ ਤਕਰੀਬਨ ਰਹਿ ਗਏ 13 ਲੱਖ, 7 ਲੱਖ ਕੱਟ ਤੇ।
ਜੀ। ਜੀ।
ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਅੱਜ ਉਹ ਲਾਭਪਾਤਰੀ ਕੱਟ ਕੇ ਰਹਿ ਗਏ ਸਿਰਫ 4.5 ਤੋਂ 5 ਲੱਖ, ਜਿਨ੍ਹਾਂ ਨੂੰ ਮਿਲਦੀ ਨਹੀਂ।
ਜੀ।
ਮਤਲਬ ਲਾਭਪਾਤਰੀ 4.5 ਤੋਂ 5 ਲੱਖ ਰਹਿ ਗਏ ਔਨ ਰਿਕਾਰਡ, ਦਿੰਦੇ ਉਹਨਾਂ ਨੂੰ ਵੀ ਨਹੀਂ। ਤੇ ਮੁੱਖ ਮੰਤਰੀ Bhagwant Mann ਸਾਹਿਬ ਕੀ ਸੋਚਦੇ ਨੇ ਕਿ ਪੰਜਾਬ ਨਹੀਂ ਦੇਖ ਰਿਹਾ ਚੀਜ਼ਾਂ ਨੂੰ? ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਫਲਸਫਾ ਵੀ ਜੇ ਗੱਲਾਂ ਦਾ ਕੜਾਹ ਬਣਾਉਣਾ ਫਿਰ ਮਿੱਠਾ ਕਿਉਂ ਘੱਟ ਪਾਉਣਾ। ਇਹ ਕੜਾਹ ਬਣਾਉਂਦੇ ਬਣਾਉਂਦੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਐਸਾ ਕੜਾਹ ਛਕਾਉਣਾ, ਇਹ ਮੁੜ ਕੇ ਰਾਜਨੀਤੀ ਭੁੱਲ ਜਾਣ, ਇਹਨਾਂ ਨੂੰ ਕਿਸੇ ਨੇ ਵੜਨ ਨਹੀਂ ਦੇਣਾ ਪਿੰਡਾਂ 'ਚ।
ਕਲੇਰ ਸਾਹਿਬ, ਜਿਵੇਂ ਬਾਹਰਲੀਆਂ ਸਟੇਟਾਂ ਦੇ ਵਿੱਚ ਵਾਅਦੇ ਹੁੰਦੇ ਨੇ ਕਿ ਬੀਬੀਆਂ ਨੂੰ 3000 ਰੁਪਇਆ ਦਿੱਤਾ ਜਾਊਗਾ, ਪੰਜਾਬ ਦੀਆਂ ਬੀਬੀਆਂ ਨੂੰ 1100 ਮਿਲੂਗਾ।
ਪਹਿਲੀ ਗੱਲ ਤਾਂ ਜੀ ਮੈਂ ਇਹ ਗੱਲ ਕਹਿ ਦਿਆਂ ਕਿ ਅੱਜ ਬੀਬੀਆਂ ਦਾ 1000 ਰੁਪਈਆ ਨਹੀਂ, ਅੱਜ ਕੱਲੀ ਕੱਲੀ ਬੀਬੀ ਦਾ 48-48 ਹਜ਼ਾਰ ਰੁਪਈਆ।
1100 ਜੀ।
4 ਸਾਲ ਹੋ ਗਏ, ਇੱਕ ਸਾਲ ਦਾ 12,000 ਇੱਕ ਬੀਬੀ ਦਾ, ਕੱਲੀ ਕੱਲੀ ਬੀਬੀ ਦਾ 48,000 ਹੈ, 1000 ਰੁਪਇਆ ਤੋਂ ਬਾਅਦ ਸ਼ੁਰੂ ਹੋਊਗਾ।
ਜੀ। ਜੀ।
ਸੋ ਜੇ ਮੁੱਖ ਮੰਤਰੀ Bhagwant Mann ਜੀ ਇਹ ਪਹਿਲਾਂ ਦੱਸੋ ਵੀ ਕੱਲੀ ਕੱਲੀ ਬੀਬੀ ਦਾ 48,000 ਦੋ, ਇਹਨਾਂ ਨੇ ਹਰ ਇੱਕ ਨਾਲ 420 ਕੀਤੀ। ਬੀਬੀਆਂ ਨਾਲ ਵੀ ਝੂਠੇ ਵਾਅਦੇ, ਪੰਜਾਬੀਆਂ ਨਾਲ ਉਹ ਤੋਂ ਵੱਡੇ ਝੂਠੇ ਵਾਅਦੇ, VIP culture ਖਤਮ ਕਰ ਦਿਆਂਗੇ ਜੀ ਅਸੀਂ ਤਾਂ ਜੀ, ਪੰਜਾਬ ਦੇ ਵਿੱਚ ਪਤਾ ਨਹੀਂ ਕਿਹੜਾ ਐਸਾ ਸੁਸ਼ਾਸਨ ਲੈ ਕੇ ਆਵਾਂਗੇ।
ਜੀ।
ਤੇ ਅੱਜ ਪੰਜਾਬ ਦੇ ਵਿੱਚ ਗੈਂਗਸਟਰ ਖੁੱਲ੍ਹੇਆਮ ਘੁੰਮ ਰਹੇ ਨੇ, ਚਾਹੇ ਵਪਾਰੀ, ਖਿਡਾਰੀ, ਨਾਮਵਰ ਸਿੰਗਰ ਸਿੱਧੇ ਕਤਲ ਹੋ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਡਾਕਟਰਾਂ ਤੋਂ ਫਿਰੌਤੀਆਂ।
ਜੀ। ਜੀ।
ਡਰੱਗਸ ਦਾ ਇਹ ਹਾਲ ਹੈ ਪੰਜਾਬ ਦੇ ਵਿੱਚ ਕਿ ਹਾਈ ਕੋਰਟ ਨੂੰ ਕਹਿਣਾ ਪਿਆ ਕਿ ਏਦਾਂ ਲੱਗ ਰਿਹਾ ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਕੌਰੀ ਹੈ, ਡੀਜੀਪੀ ਤੋਂ ਮਾਫੀ ਮੰਗਾਈ।
ਜੀ। ਜੀ।
ਕਰਜ਼ਾ ਪੰਜਾਬ ਦੇ ਸਿਰ ਤੇ 4 ਲੱਖ ਕਰੋੜ ਦੇ ਕਰੀਬ ਚੜ ਗਿਆ, ਕਾਥੇ ਗਿਆ ਜੀ ਉਹ?
ਜੀ।
ਇਹ ਤਾਂ ਲੋਕਾਂ ਦੀ ਆਪਦਾ ਦਾ ਪੈਸਾ ਖਾ ਗਏ। ਮਤਲਬ ਆ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕੀ ਕਰਨੀ ਸੀ? ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ, ਇਹ ਸਾਰੇ ਮਿਲ ਕੇ ਇਹ ਲੋਕਾਂ ਦਾ ਉਹ ਵੀ 12,000 ਕਰੋੜ ਖਾ ਗਏ। ਕਾਤੇ ਤੇ ਕੇਜਰੀਵਾਲ ਨੂੰ ਘੁਮਾਉਂਦੇ ਰਹੇ ਜੀ, ਜਹਾਜ਼ ਲੈ ਕੇ ਕਦੇ ਕਿਤੇ ਲੈ ਕੇ ਕਿਤੇ ਲੈ ਗਏ। ਜਿਹੜੇ ਕੇਜਰੀਵਾਲ ਨੂੰ ਦਿੱਲੀ ਵਾਲਿਆਂ ਨੇ ਜਿਤਾਇਆ ਸੀ ਉਹਨਾਂ ਨੇ ਵੀ ਹਰਾਤਾ। ਸੋ ਇਹ ਮੁੱਖ ਮੰਤਰੀ Bhagwant Mann ਸਾਹਿਬ ਫੇਲ ਸਾਬਤ ਹੋਏ ਨੇ।
ਜੀ।
ਇਹਨਾਂ ਕੋਲੇ ਕੋਈ ਪੰਜਾਬੀਆਂ ਦੇ ਨਾਲ, ਪੰਜਾਬੀਆਂ ਨੂੰ ਦੱਸਣ ਨੂੰ ਕੋਈ ਗੱਲ ਨਹੀਂ, ਕੋਈ ਵਾਅਦਾ ਪੂਰਾ ਨਹੀਂ ਕੀਤਾ, ਗੱਲਾਂ ਮਾਰ ਕੇ ਸਮਾਂ ਟਪਾ ਰਹੇ ਨੇ। ਜਿੱਥੇ 4 ਸਾਲ ਨਿਕਲ ਗਏ, ਇੱਕ ਸਾਲ ਇਹ ਟਪਾ ਲੈਣ, ਇਹ ਤੋਂ ਬਾਅਦ ਇਹਨਾਂ ਦੀ ਰਾਜਨੀਤੀ ਤੇ ਉਰੇ ਫੁੱਲ ਸਟਾਪ ਹੈ ਲਾਲ ਵਾਲਾ, ਤੇ ਲੋਕਾਂ ਨੇ ਮੁੜ ਕੇ ਪੰਜਾਬ 'ਚ ਇਹਨਾਂ ਦੀ ਗੱਲ ਨਹੀਂ ਸੁਣੀ।
ਜੀ। ਕਲੇਰ ਸਾਹਿਬ, ਜਿੱਦਾਂ ਜਿਮਨੀ ਚੋਣਾਂ ਆਉਂਦੀਆਂ ਨੇ, ਪਹਿਲਾਂ ਸਿੰਗਲਾ ਸਾਹਿਬ ਦੀ ਵਾਰੀ ਆਉਂਦੀ ਹੈ, ਫਿਰ ਰਮਨ ਅਰੋੜਾ ਨੇ ਜਿਹੜੇ ਜਲੰਧਰ ਤੋਂ ਉਹ ਫੜੇ ਜਾਂਦੇ ਨੇ, ਤਾਂ ਹੁਣ ਫੇਰ ਜਿਮਨੀ ਚੋਣਾਂ ਆ ਰਹੀਆਂ ਨੇ। ਉਸ ਤੋਂ ਪਹਿਲਾਂ ਵੱਡਾ ਜਿਹੜਾ ਦੀਵਾਲੀ ਦੇ ਦਿਨ ਵੱਡਾ ਧਮਾਕਾ ਹੁੰਦਾ ਇੱਕ, ਇਹ ਚਾਹੇ ਉਹ AI ਕਹਿ ਰਹੇ ਨੇ, ਚਾਹੇ ਫਿਰ ਕਹਿ ਦਈਏ ਕਿ ਉਹ ਗਲਤ ਬਣਾਈ ਹੋਈ ਹੈ ਜੀ, ਇੱਕ ਵੀਡੀਓ ਵਾਇਰਲ ਹੁੰਦੀ ਹੈ, ਸੋਸ਼ਲ ਮੀਡੀਆ ਤੇ ਆਉਂਦੀ ਹੈ, ਜਗਮਨ ਸਮਰਾ ਉਹ ਵੀਡੀਓ ਜਾਰੀ ਕਰਦੇ ਨੇ। ਤੁਹਾਨੂੰ ਇਸ ਦੇ ਪਿੱਛੇ ਕੀ ਲੱਗਦਾ?
ਦੇਖੋ, ਇਹ ਪੰਜਾਬ ਦੀ ਤਰਾਸਦੀ ਹੈ ਕਿ ਜਿੱਥੇ ਗੱਲ ਅੱਜ ਸਰਕਾਰ ਦੀ ਡਿਵੈਲਪਮੈਂਟ ਦੀਆਂ ਜਿਹੜੇ ਵਾਅਦੇ ਸੀ ਉਹਨਾਂ ਨੂੰ ਲੈ ਕੇ ਹੋਣੀ ਚਾਹੀਦੀ ਸੀ, ਕਰਜ਼ੇ ਨੂੰ, ਗੈਂਗਸਟਰਵਾਦ ਨੂੰ, ਡਰੱਗਸ ਨੂੰ, ਗੱਲ ਕਾਹਤੇ ਕਰਨੀ ਪੈਂਦੀ ਹੈ? ਮੁੱਖ ਮੰਤਰੀ ਦੀ ਇੱਕ ਵੀਡੀਓ ਜਿਹੜੀ ਕੈਨੇਡਾ 'ਚ ਬੈਠੇ ਜਗਮਨ ਸਮਰੇ ਨੇ ਆਪਣੇ ਫੇਸਬੁੱਕ ਪੇਜ ਤੇ ਪਾਈ। ਮੁੱਖ ਮੰਤਰੀ ਆ ਕੇ ਕਹਿੰਦੇ ਜੀ ਇਹ ਫੇਕ ਹੈ। ਜਿਹੜੇ ਬਾਕੀ ਆਮ ਆਦਮੀ ਪਾਰਟੀ ਦੇ ਸਾਰੇ ਸਪੋਕਸਪਰਸਨ ਹੈ, ਤਿੰਨ ਤਿੰਨ ਪ੍ਰੈਸ ਕਾਨਫਰੰਸਾਂ, ਮਤਲਬ ਨਾਲੇ ਫੇਕ ਹੈ ਨਾਲੇ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਉੱਤੇ ਹੋ ਰਹੀਆਂ। ਇਹ ਪੰਜਾਬ ਦੇ ਇਕੱਲੇ Bhagwant Mann ਸਾਹਿਬ ਦੀ ਇਕੱਲੀ ਗੱਲ ਨਹੀਂ, ਸਾਡੇ ਲੱਖ ਸਿਆਸੀ ਮਤਭੇਦ ਹੋ ਸਕਦੇ ਨੇ, ਇਹ ਪੰਜਾਬ ਦੀ ਮੁੱਖ ਮੰਤਰੀ ਦੀ ਚੇਅਰ ਤੇ ਉਹਦੀ ਕ੍ਰੈਡੀਬਿਲਟੀ ਦੀ ਗੱਲ ਹੈ। ਸੋ ਇਹ ਵੀਡੀਓ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਇਹਦੇ 'ਚ ਸੈਂਟਰਲ ਏਜੰਸੀਆਂ ਇਨਵੋਲਵ ਕਰੋ, ਬੰਦਾ ਦੇਸ਼ ਤੋਂ ਬਾਹਰ ਬੈਠਾ, ਸੋ ਇਹਦੇ 'ਚ ਸੈਂਟਰਲ ਏਜੰਸੀਆਂ, ਚਾਹੇ ਉਹ ਸੀਬੀਆਈ ਹੈ, ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਹੈ, ਇਹ ਸਾਰੀਆਂ ਨੂੰ ਉਹਦੇ 'ਚ ਇਨਵੋਲਵ ਕਰੋ। ਇਨਵੋਲਵ ਕਰਕੇ ਇਹਦੀ ਜਾਂਚ ਕਰਕੇ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਜੇ ਉਹ ਫੇਕ ਹੈ, ਜੇ ਮੁੱਖ ਮੰਤਰੀ ਵਿਕਟਮ ਨੇ ਤਾਂ ਫਿਰ ਮੁੱਖ ਮੰਤਰੀ ਨੂੰ ਇਨਸਾਫ ਦਿਓ। ਜੇ ਉਹ ਵੀਡੀਓ ਰੀਅਲ ਹੈ ਤਾਂ ਪੰਜਾਬੀਆਂ ਨੂੰ ਜਾਣਨ ਦਾ ਹੱਕ ਹੈ ਕਿ ਵੀਡੀਓ ਹੈ, ਕਿਉਂਕਿ ਜਿਹੜੀ ਚੀਜ਼ ਆਮ ਆਦਮੀ ਪਾਰਟੀ ਤਿੰਨ ਤਿੰਨ ਪ੍ਰੈਸ ਕਾਨਫਰੰਸ 'ਚ ਲੁਕੋ ਰਹੀ ਹੈ, ਜਿਹੜੀ ਚੀਜ਼ ਆਮ ਆਦਮੀ ਪਾਰਟੀ ਨਹੀਂ ਦੱਸ ਰਹੀ, ਜਗਮਨ ਸਮਰਾ ਤਾਂ ਉਹਨਾਂ ਦਾ ਸਾਥੀ ਰਿਹਾ, ਇਹ ਤਾਂ ਸਾਰੇ ਉਹਦੇ ਕੋਲ ਜਾ ਕੇ ਰਹਿੰਦੇ ਰਹੇ ਨੇ, ਇਹ ਤਾਂ ਦੱਸਿਆ ਨਹੀਂ। ਹੁਣ ਮੈਂ ਇਹ ਪੁੱਛਣਾ ਚਾਹੁੰਦਾ ਕਿ ਕੀ ਮੁੱਖ ਮੰਤਰੀ Bhagwant Mann ਲੋਕਾਂ ਨੂੰ ਇਹ ਦੱਸਣਗੇ ਕਿ ਜਗਮਨ ਸਮਰੇ ਨੂੰ ਉਹ ਜਾਣਦੇ ਸੀ? ਆਮ ਆਦਮੀ ਪਾਰਟੀ ਦੱਸੂਗੀ ਕਿ ਜਗਮਨ ਸਮਰਾ ਸਾਡਾ? ਸੋ ਇਹ ਸਾਰਾ ਕੁਝ ਚੱਲ ਕੀ ਰਿਹਾ, ਇਹ ਖੇਡ ਖੇਡਿਆ ਕੀ ਜਾ ਰਿਹਾ, ਇਹ ਖੇਡ ਦੇ ਵਿੱਚ ਕੌਣ ਕਿਹਨੂੰ ਮਾਤ ਦੇ ਰਿਹਾ ਹੈ? ਇਹ ਬੜਾ ਗੰਭੀਰ ਖੇਡ ਹੈ, ਪਰ ਇਹ ਸਾਰੀ ਖੇਡ ਖੇਡੀ ਜਾ ਰਹੀ ਹੈ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਦੇ ਆਲੇ ਦੁਆਲੇ। ਸੋ ਇਹਦਾ ਸੱਚ ਪੰਜਾਬੀ ਜਾਣਨਾ ਚਾਹੁੰਦੇ ਨੇ ਕਿ ਇਹ ਖੇਡ, ਇਹ ਸਾਜ਼ਿਸ਼, ਸ਼ਡਯੰਤਰ ਇਹ ਕੌਣ ਖੇਡ ਰਿਹਾ।
ਜੀ, ਤੇ ਮੁੜ ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ, ਤਾਂ ਉੱਥੇ ਹੁਣ ਕੀ ਸਥਿਤੀ ਹੋਊਗੀ? 2027 ਜਿਹੜਾ ਉਹ ਇਸ ਵਾਰ ਤਰਨਤਾਰਨ ਤੋਂ ਫਾਈਨਲ ਹੋਊਗਾ?
ਦੇਖੋ, ਜਿਹੜੀ ਬਾਈ ਇਲੈਕਸ਼ਨ ਤਰਨਤਾਰਨ ਦੀ, ਲੋਕ ਮੂਡ ਬਣਾ ਚੁੱਕੇ ਨੇ। ਲੋਕ Bhagwant Mann ਤੇ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਹਰਾਉਣ ਦਾ ਉੱਥੇ ਮਨ ਬਣਾਈ ਬੈਠੇ ਨੇ ਤੇ ਲੋਕਾਂ ਕੋਲੇ ਪੰਜਾਬ ਦੇ ਸੁਨਹਿਰੀ ਭਵਿੱਖ ਲਈ ਇੱਕੋ ਵਿਕਲਪ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਤੇ ਲੋਕਾਂ ਨੇ ਹੁਣ ਇਹ ਫੈਸਲਾ ਕਰ ਲਿਆ ਕਿ ਪੰਜਾਬ ਦੇ ਵਿੱਚ ਨੋ ਮੋਰ ਐਕਸਪੈਰੀਮੈਂਟ। ਹੁਣ ਇਹ ਨਹੀਂ ਕਿ ਜੀ ਇਹਨੂੰ ਮੌਕਾ ਦੇ ਕੇ ਦੇਖ ਲਏ, ਬਥੇਰੇ ਮੌਕੇ ਦੇ ਲਏ, ਹੁਣ ਪੰਜਾਬ ਬਹੁਤ ਨੀਚੇ ਚਲਾ ਗਿਆ। ਹੁਣ ਪੰਜਾਬ ਨੂੰ ਇੱਕ ਸੀਰੀਅਸ ਗਵਰਨੈਂਸ ਦੀ ਲੋੜ ਹੈ, ਪੰਜਾਬ ਨੂੰ ਹੁਣ ਵਿਜ਼ਨ ਦੀ ਲੋੜ ਹੈ, ਪੰਜਾਬ ਨੂੰ ਹੁਣ ਅਗਾਂਹ ਵਧਣ ਦੀ ਲੋੜ ਹੈ। ਸੋ ਹੁਣ ਪੰਜਾਬ ਨੇ ਉਹਨੂੰ ਦੇਖ ਕੇ ਫੈਸਲਾ ਲੈਣਾ ਮਨ ਬਣਾ ਲਿਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਬੀਬੀ ਸੁਖਵਿੰਦਰ ਕੌਰ ਜੀ, ਧਰਮੀ ਫੌਜੀਆਂ ਦਾ ਜਿਹੜਾ ਪਰਿਵਾਰ ਹੈ, ਉਹ ਵੱਡੀ ਲੀਡ ਨਾਲ, ਸ਼ਾਨ ਨਾਲ ਤਰਨਤਾਰਨ ਦੀ ਬਾਈ ਇਲੈਕਸ਼ਨ ਜਿੱਤਣ।
ਜੀ, ਸੋ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਅੱਜ ਗੱਲਬਾਤ ਹੋਈ ਆ ਤਰਨਤਾਰਨ ਦੀ ਜਿਮਨੀ ਚੋਣ ਦੀ, ਕਿਉਂਕਿ ਲਗਾਤਾਰ ਹੁਣ ਸਿਆਸੀ ਅਖਾੜਾ ਜਿਹੜਾ ਇਸ ਤੇ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਵੇਂ ਜਿਵੇਂ 11 ਨਵੰਬਰ ਨਜ਼ਦੀਕ ਆ ਰਹੀ ਆ, ਉਸੇ ਤਰੀਕੇ ਦੇ ਨਾਲ ਹੁਣ ਜਿਹੜੀਆਂ ਰੋਡ ਸ਼ੋਅ, ਰੈਲੀਆਂ ਤੇ ਮੀਟਿੰਗਾਂ ਦਾ ਦੌਰ ਹੈ ਜਿਹੜਾ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਤੇ ਉੱਥੇ ਹੁਣ ਜਿੱਦਾਂ ਅਰਸ਼ਦੀਪ ਕਲੇਰ ਜੀ ਦੇ ਨਾਲ ਗੱਲ ਕੀਤੀ ਆ, ਇਹਨਾਂ ਦਾ ਉੱਥੇ ਜਾਣ ਦੇ ਉੱਤੇ ਵੀ ਜਿਹੜੀ ਪਾਬੰਦੀ ਵੀ ਜ਼ਰੂਰ ਮੰਗੀ ਗਈ ਆ ਕਿ ਅੱਗੇ ਹੁਣ ਪਾਬੰਦੀ ਮਿਲਦੀ ਹੈ ਜਾਂ ਫਿਰ ਇਹਨਾਂ ਦੀ ਗੱਲ ਸੁਣੀ ਜਾਂਦੀ ਆ, ਇਹ ਸਮਾਂ ਦੱਸੇਗਾ। ਸੋ ਇਦਾਂ ਦੀ ਹੋਰ ਸ਼ਖਸੀਅਤ ਲੈ ਕੇ ਹਾਜ਼ਰ ਹੋਵਾਂਗੇ, ਦਿਓ ਇਜਾਜ਼ਤ, ਧੰਨਵਾਦ।